ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਚਟਪਟੀ ਚਟਨੀ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਸੌਖੀ ਅਤੇ ਬਹੁਤ ਹੀ ਟੇਸਟੀ ਬਣਦੀ ਆ ਤੇ ਪਲੱਸ ਬਹੁਤ ਹੀ ਹੈਲਦੀ ਆ। ਤੁਸੀਂ ਵੀ ਇਹਨੂੰ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਆ। ਆਪਾਂ ਨੇ ਲਏ ਆ ਪਿਆਜ਼, ਇਮਲੀ, ਨਿੰਬੂ, ਹਰੀ ਮਿਰਚ, ਬੀਟਰੂਟ ਤੇ ਕੜੀ ਪੱਤਾ, ਠੀਕ ਹੈ ਜੀ। ਤੇ ਬੀਟਰੂਟ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀ, ਕਿਉਂਕਿ ਨਾ ਉਹ ਚੰਗੀ ਤਰ੍ਹਾਂ ਬੀਟ ਨਹੀਂ ਹੁੰਦਾ ਗਾ। ਪਿਆਜ਼ ਨੂੰ ਆਪਾਂ ਰਫਲੀ ਕੱਟ ਲਿਆ ਸੀਗਾ, ਹਨਾ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਕ ਜਾਰ 'ਚ ਪਾਵਾਂਗੇ ਤੇ ਵਨ ਬਾਏ ਵਨ ਕਰਕੇ ਪਾ ਦੇਵਾਂਗੇ। ਇਮਲੀ ਤੁਸੀਂ ਚਾਹੋ ਤਾਂ ਥੋੜ੍ਹੀ ਦੇਰ ਪਹਿਲਾਂ ਭਿਉਂ ਕੇ ਰੱਖ ਕੇ ਵੀ ਪਾ ਸਕਦੇ ਹੋ, ਤੇ ਮੈਂ ਉੱਦਾਂ ਹੀ ਉਹਦੀਆਂ ਗਿਟਕਾਂ ਕੱਢ ਕੇ ਉਹਨੂੰ ਵਿੱਚ ਪਾਤਾ ਸੀਗਾ ਵੀ ਵਿੱਚ ਹੀ ਇਹਦੇ ਮਿਕਸ ਹੋ ਜੂਗੀ, ਗ੍ਰੈਂਡ ਹੋ ਜੂ। ਜਿਹੜਾ ਆਪਣੇ ਕੋਲੇ ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਆਪਾਂ ਕੱਟ ਕੇ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਨਾ ਇਹਦੇ ਵਿੱਚ ਜਿਹੜਾ ਆਪਣਾ ਲੈਮਨ ਆ, ਉਹਦਾ ਵੀ ਜੂਸ ਕੱਢ ਕੇ ਪਾ ਦੇਵਾਂਗੇ ਨਾਲ ਹੀ। ਆਪਾਂ ਸਾਰੀਆਂ ਚੀਜ਼ਾਂ ਇਹ 'ਚ ਇਕੱਠੀਆਂ ਹੀ ਪਾ ਲੈਣੀਆਂ। ਤੇ ਮੈਂ ਇਹਦੇ ਨਾਲ ਹੀ ਪਾਇਆ ਕਿਉਂਕਿ ਵਿੱਚ ਬੀਜ ਵਗੈਰਾ ਨਾ ਚਲੇ ਜਾਣ, ਤਾਂ ਕਰਕੇ ਇਹਦਾ ਪੂਰਾ ਰਸ ਆਪਾਂ ਨੇ ਕੱਢ ਲਿਆ ਏ ਤੇ ਆਪਾਂ ਇਹਨੂੰ ਇਹਦੇ ਵਿੱਚ ਪਾਤਾ ਏ, ਠੀਕ ਹੈ। ਤੇ ਹੁਣ ਐਡ ਕਰਾਂਗੇ ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਦੋ ਚਾਰ ਹੋਰ ਚੀਜ਼ਾਂ। ਉਹ ਕੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਜ਼ਿਆਦਾ ਨਹੀਂ ਆ, ਥੋੜ੍ਹੀਆਂ ਹੀ ਆ। ਨਮਕ ਪਾਵਾਂਗੇ, ਮੈਂ ਤਿੰਨ ਵਾਰ ਚ ਪਾਉਂਦੀ ਹੁੰਦੀ ਹਾਂ ਅਤੇ ਵੱਧ ਘੱਟ ਨਹੀਂ ਹੁੰਦਾ ਗਾ, ਮੇਰੀ ਮੰਮਾ ਕਹਿੰਦੇ ਹੁੰਦੇ ਸੀਗੇ। ਅਤੇ ਫਿਰ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਸਾਦਾ ਨਮਕ ਪਾਇਆ, ਫਿਰ ਆਪਾਂ ਕਾਲਾ ਨਮਕ ਪਾਇਆ, ਫਿਰ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਬੈਲੈਂਸ ਕਰਨ ਵਾਸਤੇ ਇੱਕ ਚਮਚ ਜਿਹੜਾ ਚੀਨੀ ਦਾ ਪਾਵਾਂਗੇ, ਠੀਕ ਹੈ। ਤੇ ਥੋੜ੍ਹਾ ਜਿਹਾ ਇੱਕ ਤੋਂ ਦੋ ਚਮਚ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਪੀਸਿਆ ਜਾ ਸਕੇ। ਹੁਣ ਇਹਨੂੰ ਆਪਾਂ ਪੀਸ ਲਵਾਂਗੇ ਤੇ ਆਪਾਂ ਦੇਖਦੇ ਹਾਂ ਆਪਣੀ ਚਟਨੀ ਕਿੱਦਾਂ ਦੀ ਬਣੀ ਆ। ਦੇਖੋ, ਚਟਨੀ ਆਪਣੀ ਹੁਣ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਚੁੱਕੀ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਹਾਂ। ਮੈਂ ਜ਼ਿਆਦਾ ਬਣਾਈ ਆ, ਪੂਰੀ ਪਲੇਟ ਭਰ ਕੇ ਚਟਨੀ ਦੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜੀ ਚਟਨੀ ਉਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you for watching.